ਸਤਿ ਸ਼੍ਰੀ ਅਕਾਲ ਜੀ ਸਾਰਿਆਂ ਨੂੰ, ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਬਹੁਤ ਬਹੁਤ ਸ਼ੁਕਰੀਆ ਤੁਹਾਡਾ, Kamaljit kitchen and vlog ਦੇ ਵਿੱਚ ਤੁਹਾਡਾ ਸਵਾਗਤ ਹੈ। ਆਪਾਂ ਬਣਾਈ ਹੈ ਜੀ ਇੱਕ ਛੋਲਿਆਂ ਦੀ ਦਾਲ ਦੀ ਪੌਣੀ ਕੁ ਕੌਲੀ ਆ, ਹਨਾ, ਬਰਾਬਰ ਜੇ ਦੀ ਰੱਖੀ ਆ। ਤੇ ਨਾਲ ਆਪਾਂ ਲਈਆਂ ਸਿਰਫ ਤਿੰਨ ਹਰੀਆਂ ਮਿਰਚਾਂ, ਹਨਾ। ਆਪਾਂ ਇਹਨੂੰ ਦਾਲ ਨੂੰ ਹੁਣ ਰੱਖਾਂਗੇ ਭਿਉਂ ਕੇ, ਭਿਉਂ ਕੇ ਰੱਖਾਂਗੇ ਆਪਾਂ ਘੱਟ ਤੋਂ ਘੱਟ ਦੋ ਘੰਟੇ, ਕਿਉਂਕਿ ਗਰਮ ਪਾਣੀ ਦੇ ਵਿੱਚ ਭਿਉਂਵਾਂਗੇ ਤਾਂ ਆਪਣੀ ਦਾਲ ਛੇਤੀ ਬਣ ਜਾਏਗੀ, ਛੇਤੀ ਮਤਲਬ ਕਿ ਪੋਲੀ ਹੋ ਜਾਏਗੀ। ਆਪਾਂ ਇਹਨੂੰ ਦਾਲ ਨੂੰ ਪੋਲੀ ਕਰਾਂਗੇ ਤੇ ਤੁਹਾਨੂੰ ਫਿਰ ਮੈਂ ਦੱਸਾਂਗੀ ਅੱਗੇ ਕਿ ਆਪਾਂ ਇਸ ਦਾਲ ਦਾ ਕੀ ਬਣਾ ਰਹੇ ਹਾਂ। ਤੇ ਤੁਸੀਂ ਮੇਰੇ ਨਾਲ ਬਣੇ ਰਹੋ ਤੇ ਬਾਅਦ ਦੇ ਵਿੱਚ ਮੈਨੂੰ ਪਲੀਜ਼ ਸਪੋਰਟ ਜ਼ਰੂਰ ਕਰਿਆ ਕਰੋ, ਜ਼ਰੂਰ ਦੱਸਿਆ ਕਰੋ ਕਿ ਤੁਸੀਂ ਕਿ ਤੁਹਾਨੂੰ ਇਹ ਕਿਸ ਤਰ੍ਹਾਂ ਦਾ ਲੱਗਿਆ ਵਾ। ਤੇ ਹੁਣ ਆਪਾਂ ਦਾਲ ਨੂੰ ਗਰਮ ਪਾਣੀ ਦੇ ਵਿੱਚ ਭਿਉਂ ਕੇ ਰੱਖ ਦਿੰਨੇ ਹਾਂ। ਹਰੀਆਂ ਮਿਰਚਾਂ ਜੋ ਜੋ ਚੀਜ਼ ਪਾਵਾਂਗੇ ਆਪਾਂ, ਮੈਂ ਤੁਹਾਨੂੰ ਨਾਲ ਦੀ ਨਾਲ ਦੱਸਦੀ ਰਹਾਂਗੀ। ਤੇ ਆਪਾਂ ਦਾਲ ਭਿਉਂਤੀ ਸੀ, ਦੋ ਘੰਟੇ ਤਕਰੀਬਨ ਹੋ ਗਏ। ਹੁਣ ਆਪਾਂ ਦੇਖਦੇ ਹਾਂ ਵੀ ਕਿੰਨੀ ਕੁ ਪੋਲੀ ਹੋਈ ਆ। ਮੈਂ ਗਰਮ ਪਾਣੀ ਦੇ ਵਿੱਚ ਭਿਉਂਤੀ ਸੀ ਕਿ ਪਾਣੀ ਦਾ ਠੰਡਾ ਜਲਦੀ ਹੁੰਦਾ ਫਿਰ, ਨਹੀਂ ਤਾਂ। ਆਪਾਂ ਦੇਖ ਰਹੇ ਹਾਂ ਕਿੰਨੀ ਕੁ ਪੋਲੀ ਹੋ ਗਈ ਹੈ ਜੀ। ਕਾਫੀ ਪੋਲੀ ਹੋਈ ਹੈ। ਗਰਮ ਪਾਣੀ ਦੇ ਵਿੱਚ ਜਲਦੀ ਪੋਲੀ ਹੁੰਦੀ ਹੈ, ਕਿਉਂਕਿ ਗਰਮੀਆਂ ਦੇ ਵਿੱਚ ਆਪਾਂ ਭਿਉਂਦੇ ਹਾਂ ਤਾਂ ਪਾਣੀ ਆਪਣਾ ਵੈਸੇ ਆਟੋਮੈਟਿਕ ਹੀ ਗਰਮ ਹੁੰਦਾ ਵਾ। ਤੇ ਇਹ ਹੁਣ ਥੋੜ੍ਹਾ ਗਰਮੀ ਸੀਗੀ, ਸਰਦੀ ਸੀਗੀ, ਸਰਦੀ ਕਰਕੇ ਆਪਾਂ ਇਹਦੇ ਵਿੱਚ ਗਰਮ ਪਾਣੀ ਪਾਇਆ। ਆਪਾਂ ਇਹਦਾ ਪਾਣੀ ਛਾਣ ਲਾਂਗੇ, ਪਾਣੀ ਅਲੱਗ ਕੱਢ ਦਿਆਂਗੇ ਕਿਤੇ ਆਪਾਂ ਹੋਰ। ਆਪਾਂ ਇਹਨੂੰ ਇਹਦੇ ਵਿੱਚ ਪਾ ਲਿਆ ਤੇ ਆਪਾਂ ਹੁਣ ਇਹਦਾ ਬਣਾਵਾਂਗੇ ਪੇਸਟ, ਹਨਾ। ਪੇਸਟ ਤਿਆਰ ਕਰਾਂਗੇ ਆਪਾਂ ਇਹਦਾ। ਪੇਸਟ ਤਿਆਰ ਇਹਦੇ ਵਿੱਚ ਪਾਵਾਂਗੇ ਆਪਾਂ ਹਰੀਆਂ ਮਿਰਚਾਂ ਦੋਵੇਂ ਜੋ ਲਈਆਂ ਸੀ ਆਪਾਂ, ਤਿੰਨ ਮਿਰਚਾਂ ਲਈਆਂ ਸੀ ਮੈਂ, ਤਿੰਨੇ 'ਚ ਪਾਵਾਂਗੀ। ਤੁਸੀਂ ਘੱਟ ਪਾਉਣੀ ਘੱਟ ਪਾ ਲਓ। ਇਹਦੇ ਵਿੱਚ ਪਾਵਾਂਗੀ ਮੈਂ ਨਮਕ ਵੀ ਪਾਵਾਂਗੀ। ਨਮਕ ਭਿਉਣ ਲੱਗੇ ਵੀ ਤੁਸੀਂ ਪਾ ਦਿਆ ਕਰੋ, ਉਹਦੇ ਨਾਲ ਆਪਣੀ ਦਾਲ ਦਾਲ ਹੋਰ ਪੋਲੀ ਜਲਦੀ ਹੁੰਦੀ ਆ। ਲਓ ਜੀ, ਤੁਸੀਂ ਜਿੰਨੀ ਮਿਰਚ ਪਾਉਣੀ ਹੈ ਤੁਸੀਂ ਇਹ 'ਚ ਪਾ ਸਕਦੇ ਹੋ। ਤਿੰਨ ਮਿਰਚਾਂ ਪਾਓ, ਦੋ ਪਾਓ, ਚਾਰ ਪਾਓ, ਮੈਂ ਇਹ 'ਚ ਤਿੰਨ ਮਿਰਚਾਂ ਪਾ ਪਾ ਲਈ। ਤੇ ਇਹਦੇ ਵਿੱਚ ਮੈਂ ਪਾਵਾਂਗੀ ਜੀਰਾ, ਕਿਉਂਕਿ ਮੇਰੇ ਕੋਲ ਜੀਰੇ ਦਾ ਪਾਊਡਰ ਹੈ ਨਹੀਂਗਾ, ਮੇਰੇ ਕੋਲ ਸਾਬਤ ਜੀਰਾ। ਆਪਾਂ ਅੱਧਾ ਚਮਚਾ ਜੀਰੇ ਦਾ ਐਡ ਕਰ ਲਿਆ। ਵਿੱਚ ਪਾਵਾਂਗੇ ਤੇ ਮੈਂ ਥੋੜਾ ਨਮਕ, ਮੈਂ ਪਹਿਲਾਂ ਵੀ ਨਮਕ ਪਾਇਆ ਸਵਾਦ ਅਨੁਸਾਰ। ਵਿੱਚ ਪਾਵਾਂਗੀ ਮੈਂ ਥੋੜੀ ਜੀ ਹਲਦੀ। ਇਹਦਾ ਪੇਸਟ ਤਿਆਰ ਕਰਾਂਗੇ। ਅੱਗੇ ਕੀ ਕੀ ਪਾਉਣੇ ਆਪਾਂ ਤੁਹਾਨੂੰ ਉਹ ਵੀ ਦੱਸਦੇ ਰਹਾਂਗੇ। ਆਪਾਂ ਇਹਦਾ ਹੁਣ ਲੱਗੇ ਪੇਸਟ ਤਿਆਰ ਕਰਨਾ। ਹਾਂਜੀ, ਆਪਾਂ ਨੇ ਇਹਦਾ ਪੇਸਟ ਤਿਆਰ ਕਰ ਲਿਆ ਤੇ ਹੁਣ ਆਪਾਂ ਇਹਨੂੰ ਕੱਢ ਕੇ ਇਸ ਕੌਲੀ ਦੇ ਵਿੱਚ ਰੱਖ ਲਿਆ। ਮੈਂ ਆਪਾਂ ਪਤਲਾ ਨਹੀਂ ਕੀਤਾ, ਥੋੜਾ ਜਿਹਾ ਸੰਘਣਾ ਜਿਹਾ ਹੀ ਰੱਖਿਆ ਵਾ, ਹਨਾ। ਆਪਾਂ ਇਹਨੂੰ ਇਸ 'ਚ ਕੱਢ ਲੈਂਦੇ ਹਾਂ। ਆਪਾਂ ਇਹਦੇ ਵਿੱਚ ਪਾਵਾਂਗੇ ਦਹੀਂ ਦੇ ਇੱਕ ਚਮਚਾ, ਹਨਾ, ਇੱਕ ਪਾਈਏ, ਡੇਢ ਪਾ ਲੈਂਦੇ ਆ। ਡੇਢ ਚਮਚਾ ਆਪਾਂ ਦਹੀਂ ਦਾ ਪਾ ਕੇ ਇਹਨੂੰ ਚੰਗੀ ਤਰ੍ਹਾਂ ਮਿਕਸ ਕਰਾਂਗੇ, ਕਿਉਂਕਿ ਦਹੀਂ ਪਾਉਣ ਦਾ ਮਤਲਬ ਹੁੰਦਾ ਕਿ ਇਹ ਚੀਜ਼ ਆਪਣੇ ਪੋਲੇ ਹੋ ਜਾਂਦੇ ਨੇ।
ਚੰਗੀ ਤਰ੍ਹਾਂ ਆਪਾਂ ਮਿਕਸ ਕਰਾਂਗੇ ਇਹਨੂੰ, ਇੱਕ ਪਾਸੇ ਨੂੰ ਹਿਲਾਉਂਦੇ ਰਹੋ ਇਹਨੂੰ। ਹਾਂਜੀ, ਆਪਾਂ ਇਹਨੂੰ ਮਿਕਸ ਕਰ ਲਿਆ। ਪੰਜ ਤੋਂ ਸੱਤ ਮਿੰਟ ਆਪਾਂ ਇਹਨੂੰ ਮਿਕਸ ਕੀਤਾ ਸੀਗਾ ਇੱਕ ਸਾਈਡ ਨੂੰ। ਹੁਣ ਆਪਾਂ ਇਹਨੂੰ ਪੰਦਰਾਂ ਮਿੰਟ ਲਈ ਢੱਕ ਕੇ ਰੱਖਾਂਗੇ। ਪੰਦਰਾਂ ਮਿੰਟ ਲਈ ਆਪਾਂ ਢੱਕ ਕੇ ਰੱਖਾਂਗੇ ਇਹਨੂੰ। ਫਿਰ ਆਪਾਂ ਉਸ ਤੋਂ ਬਾਅਦ ਦੱਸਦੇ ਹਾਂ ਤੁਹਾਨੂੰ ਆਪਾਂ ਕੀ ਬਣਾ ਰਹੇ ਤੇ ਹੋਰ ਇਹਦੇ ਵਿੱਚ ਕੀ ਚੀਜ਼ ਕਰ ਰਹੇ ਹਾਂ ਐਡ। ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਜਿਹਾ ਇਨੋ, ਜ਼ਿਆਦਾ ਨਹੀਂ, ਜ਼ਿਆਦਾ ਪਾਇਆ ਤਾਂ ਖਰਾਬ ਵੀ ਹੋ ਜਾਊਗਾ। ਤਕਰੀਬਨ ਚੁੰਡੀ ਕਹਿੰਦੇ ਜਿਹਨੂੰ, ਇੱਕ ਚੁੰਡੀ ਹੈ ਨਾ, ਆਪਾਂ ਉਹ ਪਾਵਾਂਗੇ। ਤੇ ਇਹਦੇ ਵਿੱਚ ਥੋੜ੍ਹਾ ਜਿਹਾ ਪਾਵਾਂਗੇ ਚਮਚੇ ਨਾਲ ਪਾਣੀ। ਇਹਦੇ ਉੱਪਰ ਹੀ ਪਾਣੀ ਵੀ ਆਪਣਾ ਛੋਲਿਆਂ ਦੀ ਦਾਲ ਵਾਲਾ ਹੀ ਬਚਿਆ ਹੋਇਆ ਸੀਗਾ, ਠੀਕ ਹੈ। ਇਹ ਪਾ ਲਿਆ ਆਪਾਂ। ਇਹ ਪਾ ਕੇ ਤਾਂ ਆਪਾਂ ਚੰਗੀ ਤਰ੍ਹਾਂ ਮਿਕਸ ਕਰ ਲੈਂਦੇ ਹਾਂ ਪੰਜ ਚਾਰ ਮਿੰਟ, ਜਿੱਦਾਂ ਕਿ ਚਾਰ ਮਿੰਟ, ਪੰਜ ਮਿੰਟ। ਆਪਾਂ ਘਿਓ ਕਰ ਲਿਆ ਗਰਮ। ਇੱਧਰ ਆਪਣਾ ਪੇਸਟ ਸੀ ਜਿਹੜਾ ਤਿਆਰ ਹੈ, ਤੇ ਹੁਣ ਤੁਹਾਨੂੰ ਦਿਖਾਉਂਦੇ ਹਾਂ ਆਪਾਂ। ਇਹਦੇ ਵਿੱਚ ਪਾ ਕੇ, ਮੈਂ ਚਮਚੇ ਨਾਲ ਹੀ ਪਾਇਆ, ਜ਼ਿਆਦਾ ਵੱਡਾ ਨਹੀਂ। ਇਹ ਲਓ ਜੀ, ਤੁਸੀਂ ਵੱਡੇ ਬਣਾਉਣੇ ਆ ਤਾਂ ਇਹਨਾਂ ਨੂੰ ਇਹਦੇ ਪਕੌੜੇ ਜੇ ਵੱਡੇ ਵੀ ਬਣਾ ਲਓ, ਪਰ ਵੱਡੇ ਬਣਾਉਣ ਦਾ ਮਤਲਬ ਕਿ ਵਿੱਚੋਂ ਕੱਚੇ ਰਹਿ ਜਾਂਦੇ। ਦੇਖੋ ਜੀ, ਆਪਾਂ ਨੇ ਬਣਾ ਲਏ ਆ ਦਹੀਂ ਭੱਲੇ। ਨਾਲ ਮੈਂ ਪੰਜ ਕੁ ਗੋਲ ਗੱਪੇ ਬਣਾਏ। ਕੱਲ੍ਹ ਜਦੋਂ ਮੈਂ ਲੈ ਗੋਲ ਗੱਪੇ ਖਾਣ ਗਈ ਨਾ, ਸੱਚੀ ਗੱਲ ਆ, ਤਾਂ ਉਹ ਮੈਨੂੰ ਕਹਿ ਰਹੇ ਅਨਾਰ ਵਾਲੇ ਬਣਾਏ, ਦਹੀਂ ਅਨਾਰ ਵਾਲੇ ਬਣਾਏ ਆਪਾਂ। ਇਹਦੇ 'ਚ ਹੋਰ ਨਹੀਂ ਮੈਂ ਕੁਛ ਪਾਇਆ, ਆਲੂ ਪਾਏ ਆ ਗੋਲ ਗੱਪਿਆਂ 'ਚ, ਆਲੂ ਅਤੇ ਦਹੀਂ ਪਾਇਆ, ਅਨਾਰ ਪਾਏ ਨੇ। ਇਹ ਮੈਂ ਬਣਾਏ ਨੇ ਗੋਲ ਗੱਪੇ, ਇਹਨੇ ਨਾਲ ਦਹੀਂ ਭੱਲੇ। ਪਲੀਜ਼ ਤੁਸੀਂ ਮੈਨੂੰ ਦੱਸਿਓ ਕਿ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ ਨੇ। ਬਹੁਤ ਬਹੁਤ ਸ਼ੁਕਰੀਆ, ਬਹੁਤ ਬਹੁਤ ਮਿਹਰਬਾਨੀ, ਧੰਨਵਾਦ ਜੀ। ਮੇਰੇ ਚੈਨਲ ਨੂੰ ਲਾਈਕ, ਕਮੈਂਟ ਔਰ ਸਬਸਕ੍ਰਾਈਬ ਕਰਨਾ ਨਾ ਭੁੱਲਣਾ। ਪਲੀਜ਼ ਜ਼ਰੂਰ ਦੱਸਿਓ ਕਿ ਤੁਹਾਨੂੰ ਕਿਸ ਤਰ੍ਹਾਂ ਦੇ ਲੱਗੇ। ਸ਼ੁਕਰੀਆ। ਹਾਂਜੀ, ਆਪਾਂ ਇਹਦੇ ਵਿੱਚ ਪਾਵਾਂਗੇ ਥੋੜ੍ਹਾ ਲੂਣ, ਜੋ ਮੈਂ ਸੱਚੀ ਗੱਲ ਆ ਭੁੱਲ ਗਈ ਸੀ। ਵਿੱਚ ਪਾ ਲਿਆ ਆਪਾਂ ਲਾਲ ਮਿਰਚ ਥੋੜ੍ਹੀ ਜਿਹੀ, ਜ਼ਿਆਦਾ ਨਹੀਂ। ਅਗਰ ਤੁਸੀਂ ਕਾਲੀ ਮਿਰਚ ਪਾਵੋ ਤਾਂ ਹੋਰ ਵੀ ਇਹਦੀ ਬੱਲੇ ਬੱਲੇ ਆ। ਪਰ ਜ਼ਰੂਰ ਦੱਸਿਓ ਨਾ ਮੇਰਾ ਹੈ ਕਿੱਦਾਂ ਦੇ ਬਣੇ ਆ ਹਨਾ ਦਹੀਂ ਭੱਲੇ। ਪਰ ਮੈਨੂੰ ਤਾਂ ਸੱਚੀ ਗੱਲ ਆ ਸਵਾਦ ਲੱਗਦੇ ਆ, ਮੈਂ ਬਣਾ ਕੇ ਖਾਂਦੀ ਰਹਿੰਦੀ ਹਾਂ। ਪਹਿਲਾਂ ਮੈਂ ਟਰਾਈ ਕਰਦੀ ਹਾਂ, ਫਿਰ ਮੈਂ ਤੁਹਾਡੇ ਨਾਲ ਸ਼ੇਅਰ ਕਰਦੀ ਹਾਂ।